ਥਾਣਾ ਪੀਐਸ ਕੈਂਟ ਵਿਖੇ 106 ਨੰਬਰ 106/2025 ਮਕਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ ਉਸ ਮਕਦਮੇ ਦੇ ਵਿੱਚ ਅਮਰਿਤਪਾਲ ਉਰਫ ਮੈਰੋ ਹੈਗਾ ਉਹ ਕਿਊਜ ਦਾ ਇਸ ਨਾਮਿਨੇਟ ਹੋਇਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅਮਰਿਤਪਾਲ ਉਰਫ ਮੈਰੋ ਹੈਗਾ ਯੂਏਈ ਵਿਖੇ ਚਲਾ ਗਿਆ ਸੀਗਾ ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਏ ਅਰੈਸਟ ਕਰ ਲਿਆ ਗਿਆ ਹੈਗਾ ਇਸ ਸਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੀਸ਼ਨ ਹੈ ਹਜੇ ਤੱਕ ਨਹੀਂ ਆਈ ਹੈਗੀ ਆ ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੀਸ਼ਨ ਆ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਜੋ ਵੀ ਬੱਗੇ ਬੰਦੀ ਕਾਰਵਾਈ ਹੈ ਉਸ ਨੂੰ ਅਮਲ ਵਿੱਚ ਲੈ ਕੇ ਆਵਾਂਗੇ ਇਸ ਤੋਂ ਇਲਾਵਾ ਅ ਇਹ ਅਮਰਿਤਪਾਲ ਇਸ ਨੂੰ ਉੱਥੇ ਰਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰोसीਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸ਼ੂ ਕਰ ਰਹੇ ਹਾਂ ਵੀ ਯੂਏਈ ਗਵਰਨਮੈਂਟ ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ ਇਹਨੂੰ ਰਿਪੋਰਟ ਵੀ ਕਰਵਾਇਆ ਜਾ ਸਕੇ ਤਾਂ ਜਿੱਦਾਂ ਹੀ ਸਾਡੀ ਇਹ ਪ੍ਰोसीਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੇ ਅਫੀਸ਼ੀਅਲ ਇਨਫੋਰਮੇਸ਼ਨ ਆ ਜਾਂਦਾ ਹੈਗਾ ਜੋ ਵੀ ਅਗਲੀ ਕਾਰਵਾਈ ਹੋਊਗੀ ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਰਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋਇਆ ਨੰਬਰ 106/2025 ਮੁਕਦਮਾ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਲੜਕੀ ਦਾ ਕਤਲ ਹੋਇਆ ਸੀਗਾ ਉਸ ਮੁਕਦਮੇ ਦੇ ਵਿੱਚ ਅਮਰਿਤਪਾਲ ਉਰਫ ਮੈਰੋ ਹੈਗਾ ਉਹ ਅਕਿਊਜ਼ਡ ਐਸ ਨਾਮਿਨੇਟ ਹੋਇਆ ਸੀਗਾ ਡੂਰਿੰਗ ਇਨਵੈਸਟੀਗੇਸ਼ਨ ਇਹ ਕੁਝ ਕੁਝ ਤੱਥ ਸਾਡੇ ਸਾਹਮਣੇ ਆਏ ਸੀਗੇ ਕਿ ਅਮਰਿਤਪਾਲ ਉਰਫ ਮੈਰੋ ਹੈਗਾ ਯੂਏਈ ਵਿਖੇ ਚਲਾ ਗਿਆ ਸੀਗਾ ਜੋ ਹੁਣ ਨਿਊਜ਼ ਆਈਟਮ ਸਾਰੀਆਂ ਪਬਲਿਸ਼ ਹੋ ਰਹੀਆਂ ਕਿ ਇਹਨੂੰ ਦੁਬਈ ਜਾਂ ਉੱਥੇ ਯੂਏਏ ਅਰੈਸਟ ਕਰ ਲਿਆ ਗਿਆ ਹੈਗਾ ਇਸ ਸਬੰਧੀ ਅਸੀਂ ਕਲੀਅਰ ਕਰਨਾ ਚਾਹੁੰਦੇ ਆ ਕਿ ਬਠਿੰਡਾ ਪੁਲਿਸ ਕੋਲੇ ਇਸ ਤਰੀਕੇ ਦੀ ਕੋਈ ਵੀ ਅਫੀਸ਼ੀਅਲ ਜਿਹੜੀ ਇੰਟੀਮੀਸ਼ਨ ਹੈ ਹਜੇ ਤੱਕ ਨਹੀਂ ਆਈ ਹੈਗੀ ਆ ਇਹ ਜੋ ਨਿਊਜ਼ ਆਈਟਮਸ ਚੱਲ ਰਹੀਆਂ ਉਹ ਸਾਡੇ ਵੀ ਉੱਥੋਂ ਹੀ ਧਿਆਨ ਦੇ ਵਿੱਚ ਆਇਆ ਹੈਗਾ ਬਟ ਜਿੱਦਾਂ ਹੀ ਕੋਈ ਸਾਨੂੰ ਅਫੀਸ਼ੀਅਲ ਇੰਟੀਮੀਸ਼ਨ ਆ ਜਾਂਦੀ ਹੈ ਉਸ ਤੋਂ ਬਾਅਦ ਅਸੀਂ ਜੋ ਵੀ ਬੱਗੇ ਬੰਦੀ ਕਾਰਵਾਈ ਹੈ ਉਸ ਨੂੰ ਅਮਨਾਲ ਵਿੱਚ ਲੈ ਕੇ ਆਵਾਂਗੇ ਇਸ ਤੋਂ ਇਲਾਵਾ ਅ ਇਹ ਅਮਰਿਤਪਾਲ ਜੀ ਇਸ ਨੂੰ ਉੱਥੇ ਰਿਪੋਰਟ ਕਰਵਾਉਣ ਲਈ ਵੀ ਜਿਹੜੀਆਂ ਸਾਡੀਆਂ ਪ੍ਰोसीਡਿੰਗਸ ਅਸੀਂ ਚੱਲ ਰਹੀਆਂ ਹੈਗੀਆਂ ਅਸੀਂ ਇਹਦੀ ਡਾਕੂਮੈਂਟੇਸ਼ਨ ਸਾਡੇ ਵੱਲੋਂ ਕੰਪਲੀਟ ਹੈਗੀ ਅਸੀਂ ਥਰੂ ਪ੍ਰੋਪਰ ਚੈਨਲ ਇਹਨੂੰ ਪਰਸ਼ੂ ਕਰ ਰਹੇ ਹਾਂ ਵੀ ਯੂਈਏ ਗਵਰਨਮੈਂਟ ਦੇ ਉਹਨਾਂ ਨਾਲ ਇਨ ਟੱਚ ਕਰਕੇ ਵੀ ਜੋ ਪ੍ਰੋਪਰ ਚੈਨਲ ਹੈ ਇਹਨੂੰ ਰਿਪੋਰਟ ਵੀ ਕਰਵਾਇਆ ਜਾ ਸਕੇ ਤਾਂ ਜਿੱਦਾਂ ਹੀ ਸਾਡੀ ਇਹ ਪ੍ਰोसीਡਿੰਗਸ ਹੋ ਜਾਣਗੀਆਂ ਜਾਂ ਕੋਈ ਸਾਨੂੰ ਉੱਥੋਂ ਅਫੀਸ਼ੀਅਲ ਇਨਫੋਰਮੇਸ਼ਨ ਆ ਜਾਂਦਾ ਹੈਗਾ ਜੋ ਵੀ ਅਗਲੀ ਕਾਰਵਾਈ ਹੋਊਗੀ ਫਿਰ ਉਹ ਅਮਲ ਵਿੱਚ ਲਿਆਂਦੀ ਜਾਊਗੀ ਤਾਂ ਉਸ ਤੋਂ ਬਾਅਦ ਹੀ ਇਹ ਸਹੀ ਦੱਸਿਆ ਜਾ ਸਕਦਾ ਹੈ ਵੀ ਇਹ ਰਿਪੋਰਟ ਆਪਣੇ ਅਰੈਸਟ ਹੋਇਆ ਕਿ ਨਹੀਂ ਹੋ